ਇਹਦਾ ਜੀ ਨਰਕ ਬਣਿਆ ਪਿਆ ਹੈ, ਬਹੁਤ ਬੁਰਾ ਹਾਲ ਹੈ। ਰੰਜਿਸ਼ ਹੈ, ਪੰਚਾਇਤ ਨੂੰ ਰੰਜਿਸ਼ ਨਹੀਂ ਰੱਖਣੀ ਚਾਹੀਦੀ।
ਰੰਜਿਸ਼ ਰੱਖਣੀ ਨਹੀਂ ਚਾਹੀਦੀ।
ਰੱਖਣੀ ਨਹੀਂ ਚਾਹੀਦੀ, ਸਭ ਇਕਸਾਰ ਸਮਝਣੇ ਚਾਹੀਦੇ ਨੇ ਬੰਦੇ।
ਕਿਉਂ ਬਈ ਤਾਰੀ, ਆਹਾ ਘਰਾਂ ਵਾਲਾ ਗੰਦ ਹੈ?
ਬਾਈ, ਘਰਾਂ ਵਾਲਾ ਹੀ ਹੈ ਜੀ। ਹੋਰ ਇਹ ਤਾਂ ਪਿਛਲੇ ਮੈਨੂੰ ਐ ਲੱਗਦਾ ਵੀ 5-7 ਸਾਲ ਦਾ ਹੀ ਚੱਲ ਰਿਹਾ ਜੀ, ਪੂਰੀ ਦਲਦਲ ਆ ਗਈ।
ਕਿੰਨੇ ਸਾਲ ਹੋ ਗਏ? ਦਲਦਲ ਹੈ, ਇਹਦੇ ਵਿੱਚ ਦੀ ਯਾਰ ਕਿਵੇਂ ਜਵਾਕ ਲੰਘਣਗੇ ਸਕੂਲ ਵਾਲੇ?
ਬਾਈ, ਰੇੜੀ ਵੀ ਨਹੀਂ ਲੰਘਦੀ ਹੈਗੀ।
ਆਹ ਦੇਖ ਲਓ ਲੋਕ ਕੱਖਾਂ ਵਾਲੇ ਰੇੜੇ, ਬਲਦਾਂ ਵਾਲੇ ਜਾਂ ਹੋਰ ਰੇੜੀ ਰੂੜੀ ਤਾਂ ਦੇਖ ਲਓ ਕਿੱਥੋਂ ਲੰਘ ਜੂ।
ਕੱਲੀ ਟਰਾਲੀ ਹੀ ਲੱਗਦੀ ਹੈਗੀ।
ਐ ਹਾਲਾਤ ਦੇਖ ਲਓ ਵੀ ਘਰਾਂ ਦਾ ਪਾਣੀ, ਫਿਰ ਘਰਾਂ ਵਾਲੇ ਵੀ ਕਿੱਧਰ ਜਾਣ?
ਇਹ ਜੀ ਮਸਲਾ ਪਿਛਲੇ 5 ਸਾਲਾਂ ਤੋਂ ਹੀ ਅੜਿਆ ਹੋਇਆ ਸੀ। ਇੱਥੇ ਮਿੰਨੀ ਸਰਪੰਚ ਦਾ ਖੇਤ ਵੀ ਹੈ, ਇੱਥੇ ਰਸਤੇ ਤੇ ਰੋਜ਼ ਲੰਘਦਾ ਵੀ ਸੀ, ਹੁਣ ਵੀ ਲੰਘਦਾ।
ਮਿੰਨੀ ਸਰਪੰਚ ਕਿਵੇਂ?
ਜੱਗਾ ਸਰਪੰਚ।
ਅੱਛਾ।
ਹਾਂ, ਉਹਦਾ ਰਸਤਾ ਵੀ ਤੀ ਇਹ। ਉਹਨੂੰ ਬੇਨਤੀ ਕਰੀ ਇਹਨਾਂ ਨੇ ਸਾਰਿਆਂ ਨੇ, ਕਿਸੇ ਨੇ ਅੱਜ ਕਰਦੇ ਆ, ਕੱਲ ਨੂੰ ਕਰਦੇ ਆ, ਪਰਸੋਂ ਨੂੰ ਕਰਦੇ ਆ।
ਠੀਕ ਹੈ।
ਸਾਨੂੰ ਵੋਟਾਂ ਤੋਂ ਪਹਿਲਾਂ ਇਹਨਾਂ ਨੇ ਇਹ ਇੱਕ ਹੀ ਮੰਗ ਰੱਖੀ ਦੀ ਵੀ ਸਰਪੰਚ ਬਣਨ ਸਾਰ ਸਾਡਾ ਵੀ ਪਾਈਪਲਾਈਨ ਦਾ ਕੰਮ ਜਾਂ ਨਾਲਾ ਬਣਾ ਕੇ ਵੀ ਸਾਡਾ ਪਾਣੀ ਨਿਕਲਦਾ ਕਰਿਆ ਜਾਵੇ।
ਹੁਣ ਐ ਲਾ ਲਓ ਵੀ ਆ ਘਰ ਹੈ, ਕੋਠੀਆਂ ਨੇ, ਘਰ ਨੇ 30-40, ਕਿੱਥੇ ਪਾਣੀ ਜਾਊਗਾ?
ਓਏ ਜਵਾਕ ਦਾ ਟਿੱਪਣ ਡਿੱਗ ਗਿਆ।
ਆ ਪਿਛਲੇ ਘਰ ਵਾਲਿਆਂ ਦੇ ਰਿਸ਼ਤੇਦਾਰ ਆਏ ਤੇਗੇ ਪਰਸੋਂ ਉੱਥੇ, ਕੁੜੀ ਹੋਊਗੀ ਨਾਲ ਪ੍ਰਾਹੁਣਾ ਹੋਊਗਾ, ਉਹ ਅੱਗੇ ਕਹਿੰਦੇ ਵੀ ਆਉਂਦੀ ਨਹੀਂ ਹੈਗੀ, ਅੱਗੇ ਲੰਘੀ ਨਹੀਂ ਜਾਂਦਾ ਮੀਂਹ ਪੈਂਦੇ ਚ।
ਮੁਸਕ ਮਾਰਦੀ ਆ ਵੀ, ਬਹੁਤ ਬੁਰਾ ਹਾਲ ਹੈ।
ਉਧਰੋਂ ਮੀਂਹ ਪੈ ਰਿਹਾ ਸੀ।
ਆਹ ਲਾ ਲਓ ਮੀਂਹ ਪੈਂਦੇ ਜਿਹਦਾ ਜਮੀ। ਹੁਣ ਆ ਘਰ ਨੇ ਜਿਹੜੇ ਖਤਮੇ ਨੇ, ਜਿੰਦੇ ਹੀ ਲਾਤੇ ਇਹਨਾਂ ਨੇ, ਪਰਾਂ ਦੀ ਗੇਟ ਖੋਲਿਆ। ਆਹ ਲਾ ਲਓ ਇਹਦੇ ਕਰਕੇ ਆਹ ਦੇਖ ਲਓ ਵੀ ਕੀ ਹਾਲਾਤ ਨੇ ਯਾਰ, ਇਹ ਤਾਂ ਹੁਣ ਦੇਖੀ ਨਹੀਂ ਤੇ ਪਹਿਲਾਂ ਵੀ ਆਹ ਹਾਲਾਤ ਬਣ ਰਹੇ ਨੇ।
ਕੋਈ ਲੰਘ ਨਹੀਂ ਸਕਦਾ, ਰਸਤਾ ਦੇਖ ਤਾਂ ਜਾਣ ਬੁੱਝ ਕੇ ਰੋਕਿਆ ਹੋਇਆ, ਬਣਿਆ ਨਹੀਂ ਇਕੱਲਾ 5 ਸਾਲ ਪਹਿਲਾਂ। ਇਹਦਾ ਕੁਝ ਵੀ ਕੰਮ ਵੀ ਕੁਝ ਨਹੀਂ, ਛੋਟਾ ਪੰਚਾਇਤ ਵਾਸਤੇ ਕੀ ਕੀ ਕੰਮ ਹੈ ਇਹ?
ਆਹ ਦੇਖ ਲਓ ਵੀ ਲੋਕਾਂ ਦੇ ਜਮੇ ਯਾਰ ਬੁਰਾ ਹਾਲ ਹੈ।
ਰੰਜਿਸ਼ ਵਾਲਾ ਕੰਮ ਹੋ ਗਿਆ।
ਰੰਜਸ ਵਾਲਾ।
ਹੋਰ ਪੰਚਾਇਤ ਦਾ ਕੀ ਕੰਮ ਹੈ ਇਹ?
ਆਹ ਲਾ ਲਓ।
ਜੇ ਕੋਈ ਚੰਗਾ ਕੰਮ ਬਣਦਾ ਉਹਨੂੰ ਬਣਨ ਦਿਓ।
ਆ ਗਈ, ਆ ਜਾ, ਅਸੀਂ ਉੱਥੇ ਖੜੇ ਸਾਰੇ।
ਕਿਹੜੀ ਵੀ ਉਹ ਬੰਦੀ।
ਜਮੰਦਿਆਂ ਤੋਂ ਸਾਡੇ ਬੱਚੇ ਆਉਂਦੇ ਨੇ ਪੜਨ ਤੇ ਕੋਈ ਆਟਾ ਪਿਹਾਉਣ ਆ ਗਿਆ ਉਰੇ, ਬਜ਼ੁਰਗ ਕੋਈ ਡਿੱਗ ਗਿਆ, ਕੋਈ ਕਿਵੇਂ ਹੋ ਗਿਆ। ਨਰਕ ਤੀ ਜੀ, ਲੋਕ ਰਾਹ ਵੀ ਛੱਡ ਕੇ ਉਰਾਂ ਪਰਾਂ ਦੀ ਲੰਘਣ ਲੱਗੇ ਤੇ ਇੰਨੀ ਪਰੇਸ਼ਾਨੀ ਤੀ ਜੀ ਉਰੇ।
ਇਹਦੇ ਵਿੱਚ ਜੀ ਲੋਕਾਂ ਦੇ ਰੇੜੀਆਂ ਲੰਘਦੇ, ਅਸੀਂ ਆਪ ਵੀ ਕੱਖ ਪਰਾਂ ਦੀ ਲਿਆਉਂਦੇ ਆਗੇ। ਬੁਰਾ ਹਾਲ ਹੋ ਰਿਹਾ ਗਾ, ਲੋਕ ਡਿੱਗਦੇ ਨੇ, ਸੱਟਾਂ ਖਾਂਦੇ ਨੇਗੇ ਗੰਦੇ ਪਾਣੀ, ਸਾਡੀ ਮਜਬੂਰੀ ਦੀ ਜੀ।
ਗੰਦੇ ਪਾਣੀ 'ਚ।
ਇੱਟਾਂ ਲਿਆਂਦੇ ਦੀ ਜੀ, ਮਿੰਟੂ ਸਰਪੰਚ ਬਣਿਆ ਸੀ ਜਦੋਂ।
ਠੀਕ ਹੈ।
ਇਹਨਾਂ ਨੇ ਕੱਢਣ ਨਹੀਂ ਦਿੱਤੀਆਂ। ਉਸ ਤੋਂ ਬਾਅਦ ਸਾਨੂੰ ਖਿੱਚ ਹੋ ਗਈ ਜੀ, ਅਸੀਂ ਪਾਣੀ ਛੱਡ ਕੇ ਰੱਖਿਆ ਗਾ, ਅਸੀਂ ਪੂਰਾ ਵਧੀਆ ਹੋਏ ਲੋਕ ਜਿਹੜੇ ਰੋਕ ਦਿੱਤੇ ਗਏ।
ਰੋਕ ਦਿੱਤੇ ਜਿਹੜੇ।
ਲੋਕਾਂ ਨੂੰ ਦੂਜਿਆਂ ਨੂੰ ਵੀ ਉਹ ਅਸੀਂ ਮਾਫੀ ਚਾਹੁੰਦੇ ਹਾਂ ਲੋਕਾਂ ਤੋਂ, ਜਿਹੜੇ ਅਸੀਂ ਜਾਣ ਕੇ ਪਾਣੀ ਛੱਡ ਕੇ ਰੱਖਿਆ ਗਾ, ਜਿਹੜੇ ਔਖੇ ਹੋਏ ਨੇ ਉਹਨਾਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ। ਜਿਹੜੇ ਭਾਈ ਉਦੋਂ ਰੋਕ ਦਿੱਤੇ ਗਏ, ਔਖੇ ਹੋਏ ਨੇ, ਉਹਨਾਂ ਤੋਂ ਕੋਈ ਮਾਫੀ ਨਹੀਂ।
1400 ਫੁੱਟ। ਦੇਖ ਸਕਦੇ ਹੋ ਥੱਲੇ ਵੜ ਗਿਆ ਬਾਈ। ਤਜਰਬੇ ਨਾਲ ਤਰੀਕੇ ਨਾਲ ਭੜੋਲੀਆਂ ਲਾ ਰਹੇ ਨੇ। ਦੇਖੋ ਜੀ ਹੁਣ ਕਿਵੇਂ।
ਜਿੰਨੇ ਵੀ ਲੋਕ ਨੇ ਜਵੰਦਿਆਂ ਤੱਕ ਖੇਤ ਤੱਕ ਜਾਂਦੇ ਨੇ ਜਾਂ ਜਵੰਦਿਆਂ ਦੇ ਲੋਕ ਲੰਘਦੇ ਨੇ, ਸਾਰਿਆਂ ਨੂੰ ਇਹ ਪਰੇਸ਼ਾਨੀ ਸੀ, ਬੱਚੇ ਪੜ੍ਹਨ ਆਉਂਦੇ ਨੇ ਸਕੂਲ।
ਫਿਰ ਪਾਣੀ ਇਹਨਾਂ ਦਾ 5 ਸਾਲ ਤੋਂ ਘਰਾਂ 'ਚ ਹੀ ਸੀ?
ਘਰਾਂ ਸੀ ਜੀ, ਘਰਾਂ 'ਚ।
ਘਰ ਹੈ।
ਪਹੇ ਜੀ ਆ ਜਾਂਦਾ ਸੀ ਕੁਛ, ਆਪਦੇ ਘਰੇ ਬਥੇਰਾ ਰੋਕਦੇ ਸੀ, ਕਿੰਨਾ ਕੁ ਰੁਕਦਾ ਪਾਣੀ, ਫਿਰ ਵੀ ਰੂੜੀਆਂ ਰਾੜੀਆਂ ਦੇ ਵਿੱਚ ਰੋਕਦੇ ਸੀ ਪਾਣੀ, ਉਹ ਬਾਹਰ ਆ ਜਾਂਦਾ ਸੀ ਮੀਂਹ ਦਾ ਬਾਰਿਸ਼ ਦਾ, ਛੱਪੜ ਬਣ ਜਾਂਦਾ ਸੀ ਪਾਹਾ।
ਠੀਕ ਹੈ।
ਲੰਘਿਆ ਨਹੀਂ ਜਾਂਦਾ ਸੀ।
ਹਾਂ, ਆਪਣਾ ਸੰਸਾਰ ਸਿੰਘ।
ਇਹ ਜੀ ਸਾਡੇ ਘੱਟੋ ਘੱਟ 40 ਘਰਾਂ ਦਾ ਰਸਤਾ ਖੇਤਾਂ ਵਾਲਾ।
ਠੀਕ ਹੈ।
ਜਮੰਦਿਆਂ ਤੋਂ ਸਾਡੇ ਬੱਚੇ ਆਉਂਦੇ ਨੇ ਪੜ੍ਹਨ ਤੇ ਕੋਈ ਆਟਾ ਪਿਹਾਉਣ ਆ ਗਿਆ ਉਰੇ, ਬਜ਼ੁਰਗ ਕੋਈ ਡਿੱਗ ਗਿਆ, ਕੋਈ ਕਿਵੇਂ ਹੋ ਗਿਆ। ਮੈਨੂੰ ਤੇ ਸਰਪੰਚ ਨੂੰ ਇੱਕ ਮਹੀਨਾ ਪਹਿਲਾਂ ਉਰੇ ਬੁਲਾਇਆ, ਅਸੀਂ ਇੱਕ ਦੋ ਘਰਾਂ ਨੂੰ ਕਿਹਾ ਵੀ ਤੁਸੀਂ ਪਾਣੀ 20 ਦਿਨ ਰੋਕ ਲਓ, ਅਸੀਂ ਮਿੱਟੀ ਪਵਾ ਕੇ ਰਸਤਾ ਚੱਲਦਾ ਕਰਤਾ ਜੀ। ਇੱਕ ਮਹੀਨੇ 'ਚ ਅਸੀਂ ਇਹ ਸਾਰਾ ਸਿਸਟਮ ਸਾਰੀ ਪੰਚਾਇਤ ਦੇ ਸਹਿਯੋਗ ਨਾਲ ਪਾਸ ਕਰਾ ਕੇ ਇਹਦਾ ਅੱਜ ਕੰਮ ਸ਼ੁਰੂ ਹੋ ਰਿਹਾ ਜੀ। ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਆ। ਨਰਕ ਤੀ ਜੀ, ਲੋਕ ਰਾਹ ਵੀ ਛੱਡ ਕੇ ਉਰਾਂ ਪਰਾਂ ਦੀ ਲੰਘਣ ਲੱਗੇ ਤੇ ਇੰਨੀ ਪਰੇਸ਼ਾਨੀ ਤੀ ਜੀ ਉਰੇ।
ਅਸਲ ਆਪਣੇ ਘਰ ਨੇ ਉਰੇ, ਫਿਰ ਇੰਨੇ ਸਾਲਾਂ ਤੋਂ ਪਾਣੀ ਕਿਵੇਂ ਰੋਕਿਆ ਤੁਸੀਂ ਗੰਦਾ?
ਪਾਣੀ ਬਾਈ ਜੀ ਇਹ ਕਦੇ ਪੈਸੇ 'ਚ ਛੱਡ ਦਿੰਦੇ ਅਸੀਂ, ਕਦੇ ਆਪਣੀ ਰੂੜੀ 'ਚ ਪਈ ਜਾਂਦਾ ਸੀਗਾ।
ਠੀਕ ਹੈ।
ਪਿਛਲੀਆਂ ਪੰਚਾਇਤਾਂ ਨੂੰ ਅਸੀਂ ਕਿਹਾ, ਪੈਸੇ ਵੀ ਆਪ ਆਉਂਦੇ ਸੀ ਅਸੀਂ, ਉਹ ਕਿਸੇ ਗੱਲ ਤੇ ਨਹੀਂ ਆਏ ਹੈਗੇ।
ਠੀਕ ਹੈ।
ਸਾਡੇ ਇਹ ਪੰਚਾਇਤ ਜਿਹੜੀ ਬਣੀ ਹੈਗੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰੇ, ਇਹ ਪੰਚਾਇਤ ਨੇ ਜਿਹੜਾ ਥੋੜੇ ਚਿਰ ਦੇ ਵਿੱਚ ਹੀ ਸਾਡਾ ਕੰਮ ਕਰਤਾ।
ਇਹ ਤਾਂ ਨਰਕੇ ਬਣਿਆ ਪਿਆ ਸੀ ਤੁਹਾਡੇ ਤਾਂ।
ਨਰਕ ਹੁਣ ਪਹੇ ਦੇ ਵਿੱਚ ਜੀ ਲੋਕਾਂ ਦੇ ਰੇੜੀਆਂ ਲੰਘਦੇ, ਅਸੀਂ ਆਪ ਵੀ ਕੱਖ ਪਰਾਂ ਦੀ ਲਿਆਉਂਦੇ ਆਗੇ, ਬੁਰਾ ਹਾਲ ਹੋ ਰਿਹਾਗਾ, ਲੋਕ ਡਿੱਗਦੇ ਨੇ, ਸੱਟਾਂ ਖਾਂਦੇ ਨੇਗੇ।
ਗੰਦੇ ਪਾਣੀ 'ਚ।
ਗੰਦੇ ਪਾਣੀ, ਸਾਡੀ ਮਜਬੂਰੀ ਦੀ ਜੀ। ਅਸੀਂ ਪਹਿਲਾਂ ਨਾਲ ਹੀ ਕੱਢਦੇ, ਇੱਟਾਂ ਲਿਆਂਦੇ ਸੀ ਜੀ, ਮਿੰਟੂ ਸਰਪੰਚ ਬਣਿਆ ਸੀ ਜਦੋਂ।
ਠੀਕ ਹੈ।
ਇਹਨਾਂ ਨੇ ਕੱਢਣੀ ਦਿੱਤੀਆਂ, ਉਸ ਤੋਂ ਬਾਅਦ ਸਾਨੂੰ ਖਿੱਚ ਹੋ ਗਈ ਜੀ, ਅਸੀਂ ਪਾਣੀ ਛੱਡ ਕੇ ਰੱਖਿਆਗਾ, ਅਸੀਂ ਪੂਰਾ ਵਧੀਆ ਹੋਏ ਲੋਕ ਜਿਹੜੇ ਰੋਕ ਦਿੱਤੇ ਗਏ।
ਰੋਕ ਦਿੱਤੇ ਜਿਹੜੇ।
ਲੋਕਾਂ ਨੂੰ ਦੂਜਿਆਂ ਨੂੰ ਵੀ ਉਹ ਅਸੀਂ ਮਾਫੀ ਚਾਹੁੰਦੇ ਹਾਂ ਲੋਕਾਂ ਤੋਂ ਜਿਹੜੇ ਅਸੀਂ ਜਾਣ ਕੇ ਪਾਣੀ ਛੱਡ ਕੇ ਰੱਖਿਆਗਾ, ਜਿਹੜੇ ਔਖੇ ਹੋਏ ਨੇ ਉਹਨਾਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ, ਜਿਹੜੇ ਭਾਈ ਉਦੋਂ ਰੋਕ ਦਿੱਤੇ ਗਏ ਔਖੇ ਹੋਏ ਨੇ ਉਹਨਾਂ ਤੋਂ ਕੋਈ ਮਾਫੀ ਨਹੀਂ।
ਅੱਛਾ, ਫਿਰ ਕੁਝ ਲੋਕਾਂ ਨੇ ਰੋਕਿਆ ਵੀ ਹੈ?
ਹਾਂ ਰੋਕਿਆ ਜੀ, ਉਹ ਇੱਟਾਂ ਚਕਾਈਆਂ ਨਹੀਂ ਆਈਆਂ ਬਾਈ, ਇੱਟਾਂ ਚਕਾਈਆਂ ਨੇ ਜੀ।
ਨਾਲੇ ਬਾਅਦੋਂ ਇੱਟਾਂ ਚਕਾਈਆਂ ਗਈਆਂ ਨੇ, ਉਦੋਂ ਬਾਅਦ ਜਿਹਨੇ ਇੱਟਾਂ ਚਕਾਈਆਂ ਤੇ ਉਦੋਂ ਬਾਅਦ ਉਹਨਾਂ ਨੇ ਬਣਾਇਆ ਨਹੀਂ।
ਬਣਾਇਆ ਨਹੀਂ ਉਹਨਾਂ ਨੇ।
ਹਾਂ ਜੀ, ਉਹਨਾਂ ਨੇ ਬਣਾਇਆ ਨਹੀਂ।
ਫਿਰ ਤਾਂ ਇੱਕ ਖਹਿਬਾਜੀ ਵਾਲੀ ਗੱਲ ਹੋ ਗਈ।
ਜੀ ਬਹੁਤ ਵੱਡੀ ਹੈ ਜੀ। ਇੱਕ ਗੱਲ ਆ, ਸਾਡਾ ਕਿਹੜਾ ਕੱਲਿਆਂ ਦਾ, ਸਾਰਿਆਂ ਲੋਕਾਂ ਦਾ ਰਸਤਾ ਜੀ, ਦੋ ਪਿੰਡਾਂ ਦਾ ਰਸਤਾ ਜੀ ਇਹ, ਇਹਦੇ ਵਿੱਚ ਗਲਤ ਗੱਲ ਆ ਗਈ ਜਿਹੜਾ ਕੰਮ ਡਿੱਕਾ ਲਾਇਆ ਗਿਆ, ਜੇ ਉਹਦੀ ਬਣ ਜਾਂਦਾ ਇਹ ਕਾਹਨੂੰ ਆ ਦੇਖਣੇ ਪੈਂਦੇ।
ਬਿਲਕੁਲ। ਹਾਂ ਬਾਈ।
ਧੰਨਵਾਦ ਆ ਜੀ ਨਵੀਂ ਪੰਚਾਇਤ ਦਾ, ਜਿਨ੍ਹਾਂ ਨੇ ਇੱਕ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਸਾਡੀ ਆਸ ਨੂੰ ਇਹਨੂੰ ਪੂਰਾ ਕਰਿਆ। ਪਿਛਲੇ 5 ਸਾਲਾਂ 'ਚ ਪੁਰਾਣੀ ਪੰਚਾਇਤ ਲਵੇ ਵੀ ਅਸੀਂ ਕਈ ਵਾਰ ਗਏ, ਪਰ ਸਾਨੂੰ ਪੂਰੇ ਦੇ ਪੂਰੇ 5 ਸਾਲ ਉਹ ਫੁੱਦੂ ਬਣਾਉਂਦੇ ਰਹੇ ਜੀ।
ਅੱਛਾ।
ਹਾਂ, ਮਤਲਬ ਜੱਗੇ ਨਾਲ ਵੀ ਕਈ ਵਾਰ ਗੱਲ ਹੋਈ, ਬਾਬੇ ਸਰਪੰਚ ਨਾਲ ਵੀ ਗਈ ਗੱਲ ਹੋਈ, 10-10 15-15 ਬੰਦੇ ਜਾਂਦੇ ਵੀ ਰਹੇ, ਪਰ ਮਤਲਬ ਉਹਨਾਂ ਨੇ 5 ਸਾਲ ਫੁੱਦੂ ਏ ਬਣਾਇਆ ਜੀ, ਮਤਲਬ ਕੋਈ ਸੁਣਵਾਈ ਨਹੀਂ ਕੀਤੀ ਹੈਗੀ।
ਵੀ ਬਣੂ ਜੀ।
ਠੀਕ ਹੈ।
ਇਹ ਵੀ ਸੜਕ ਹੈ ਜੀ, ਕੋਠੇ ਵਾਲੀ ਵੀ ਸੜਕ ਹੈ, ਦੋਏ ਸੜਕਾਂ 12 ਫੁੱਟੀਆਂ ਪਾਸ ਨੇ ਜੀ। ਤਕਰੀਬਨ ਮਾਰਚ ਅਪ੍ਰੈਲ 'ਚ ਤੇ ਬੱਟਾ ਪੈ ਜਾਣਾ, ਉਸ ਤੋਂ ਬਾਅਦ ਇਹਨੂੰ ਕੰਪਲੀਟ ਕਰਾ ਦਾਂਗੇ।
ਮਾਰਚ ਅਪ੍ਰੈਲ 2025 ਚ?
25 ਜੀ।
ਹਾਂ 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 ਆਹ ਦੇਖੋ ਜੀ, ਭੜੋਲੀਆਂ ਨੇ ਜਿਹੜੀਆਂ, ਆਹ ਦੇਖ ਸਕਦੇ ਹੋ, ਭੜੋਲੀਆਂ ਲਾਹੀਆਂ ਨੇ ਅੱਜ।